Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਅਕਾਲੀ ਦਲ ਤੇ ਭਾਜਪਾ ਗੱਠਜੋੜ ਤੇ ਕੈਪਟਨ ਅਮਰਿੰਦਰ ਸਿੰਘ ਦਾ ਵੱਡਾ ਬਿਆਨ, ਕਿਹਾ ਜੇਕਰ ਸਰਕਾਰ ਬਣਾਉਣੀ ਹੈ ਤਾਂ ਅਕਾਲੀ ਦਲ ਨਾਲ ਗੱਠਜੋੜ ਜ਼ਰੂਰੀ। ਪੰਜਾਬ ਦੀਆਂ ਸਰਕਾਰੀ ਬੱਸਾਂ 'ਚ ਸਫ਼ਰ ਕਰਨ ਵਾਲਿਆਂ ਲਈ ਵੱਡੀ ਖਬਰ, ਪੰਜਾਬ ਰੋਡਵੇਜ਼ ਦੀ ਹੜਤਾਲ ਹੋਈ ਖਤਮ। ਸੀਐਮ Bhagwant Mann ਨੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਲਿਖੀ ਚਿੱਠੀ, ਐਫਸੀਆਈ ਦੇ ਜਨਰਲ ਮੈਨੇਜਰ ਦੀ ਨਿਯੁਕਤੀ ਦਾ ਚੁੱਕਿਆ ਮੁੱਦਾ। ਬਿਕਰਮ ਮਜੀਠੀਆ ਮਾਮਲੇ 'ਚ ਵੱਡੀ ਅਪਡੇਟ, ਕਰੀਬੀ ਹਰਪ੍ਰੀਤ ਗੁਲਾਟੀ ਦਾ ਵਿਜੀਲੈਂਸ ਨੂੰ ਮਿਲਿਆ 6 ਦਿਨਾਂ ਦਾ ਰਿਮਾਂਡ। ਡੀਆਈਜੀ ਹਰਚਰਨ ਸਿੰਘ ਭੁੱਲਰ ਦੀਆਂ ਵਧਣਗੀਆਂ ਮੁਸ਼ਕਲਾਂ, ਸੀਬੀਆਈ ਨੇ ਚਾਰਜਸ਼ੀਟ ਦਾਖਲ ਕਰਨ ਦੀ ਖਿੱਚੀ ਤਿਆਰੀ। ਤਰਨਤਾਰਨ ਕੋਰਟ ਨੇ ਮਹਿਲਾ ਅਕਾਲੀ ਆਗੂ ਕੰਚਨਪ੍ਰੀਤ ਕੌਰ ਨੂੰ ਕੀਤਾ ਬਰੀ, ਰਿਹਾਅ ਹੋਣ ਮਗਰੋਂ ਦਰਬਾਰ ਸਾਹਿਬ ਹੋਈ ਨਤਮਸਤਕ। ਪੰਜਾਬ ਦੇ ਮੌਸਮ ਨੂੰ ਲੈ ਕੇ ਵੱਡੀ ਖਬਰ, ਮੌਸਮ ਵਿਭਾਗ ਨੇ ਕੀਤੀ ਭਵਿੱਖਬਾਣੀ। ਅੱਜ ਜਾਪਾਨ ਜਾਣਗੇ ਸੀਐਮ Bhagwant Mann, ਜਾਪਾਨੀ ਕਾਰੋਬਾਰੀਆਂ ਨੂੰ ਦੇਣਗੇ ਸੱਦਾ। ਪੰਜਾਬ ਦੀ ਸਿਆਸਤ ਵਿੱਚ ਵੱਡੀ ਹਲਚਲ, ਸੁਖਬੀਰ ਸਿੰਘ ਬਾਦਲ ਨੇ ਆਗੂਆਂ ਨੂੰ ਸੌਂਪੀ ਵੱਡੀ ਜ਼ਿੰਮੇਵਾਰੀ। ਅਕਾਲੀ ਦਲ ਭਾਜਪਾ ਗੱਠਜੋੜ ਨੂੰ ਲੈ ਕੇ ਪ੍ਰਗਟ ਸਿੰਘ ਨੇ ਦਿੱਤਾ ਵੱਡਾ ਬਿਆਨ, ਕਿਹਾ ਅਕਾਲੀ ਦਲ ਭਾਜਪਾ ਦੀਆਂ ਵਿਚਾਰਧਾਰਾਵਾਂ ਇੱਕ ਦੂਜੇ ਦੇ ਵਿਰੋਧੀ। ਕਾਂਗਰਸ ਛੱਡ ਕੇ ਭਾਜਪਾ ਵਿੱਚ ਸ਼ਾਮਿਲ ਹੋਏ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ 2027 ਦੀਆਂ ਵਿਧਾਨ ਸਭਾ ਚੋਣਾਂ ਲਈ ਬੀਜੇਪੀ ਨੂੰ ਇੱਕ ਮਹੱਤਵਪੂਰਨ ਰਾਜਨੀਤਿਕ ਸਲਾਹ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਵਿੱਚ ਭਾਜਪਾ ਦੀ ਜਿੱਤ ਸਿਰਫ ਸ਼੍ਰੋਮਣੀ ਅਕਾਲੀ ਦਲ ਨਾਲ ਗੱਠਜੋੜ ਕਰਕੇ ਹੀ ਸੰਭਵ ਹੈ। ਇਹ ਬਿਆਨ ਉਹਨਾਂ ਨੇ ਇੱਕ ਨਿੱਜੀ ਚੈਨਲ ਨੂੰ ਦਿੱਤੇ ਇੰਟਰਵਿਊ ਦੌਰਾਨ ਦਿੱਤਾ ਹੈ। ਕੈਪਟਨ ਅਮਰਿੰਦਰ ਸਿੰਘ ਦੇ ਬਿਆਨ ਤੋਂ ਬਾਅਦ ਇੱਕ ਵਾਰ ਫਿਰ ਤੋਂ ਅਕਾਲੀ ਦਲ ਅਤੇ ਬੀਜੇਪੀ ਦੇ ਗੱਠਜੋੜ ਦੀਆਂ ਚਰਚਾਵਾਂ ਨੇ ਜ਼ੋਰ ਫੜ ਲਿਆ ਹੈ। ਆਪਣੇ ਬਿਆਨ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਭਾਜਪਾ ਕੋਲ ਇਸ ਸਮੇਂ ਪੰਜਾਬ ਦੇ ਸਮਾਜਿਕ ਅਤੇ ਰਾਜਨੀਤਿਕ ਢਾਂਚੇ ਦੀ ਡੂੰਘੀ ਸਮਝ ਦੀ ਘਾਟ ਹੈ। ਉਹਨਾਂ ਕਿਹਾ ਕਿ ਜੇਕਰ ਤੁਸੀਂ 2027 ਦੀਆਂ ਚੋਣਾਂ ਜਿੱਤਣਾ ਚਾਹੁੰਦੇ ਹੋ ਤਾਂ ਤੁਹਾਨੂੰ ਆਪਣੇ ਕੇਡਰ ਨੂੰ ਮਜ਼ਬੂਤ ਕਰਨ ਦੀ ਲੋੜ ਹੈ, ਪਰ ਇਸ ਲਈ 2 ਜਾਂ 3 ਚੋਣਾਂ ਲੱਗਣਗੀਆਂ। ਅਕਾਲੀ ਦਲ ਨਾਲ ਗੱਠਜੋੜ ਹੀ ਜਿੱਤ ਦਾ ਇੱਕੋ ਇੱਕ ਰਸਤਾ ਹੈ। ਸਾਬਕਾ ਮੁੱਖ ਮੰਤਰੀ ਨੇ ਦੁਹਰਾਇਆ ਹੈ ਕਿ ਪੰਜਾਬ ਵਿੱਚ ਭਾਜਪਾ ਦੇ ਸੱਤਾ ਵਿੱਚ ਆਉਣ ਦਾ ਇੱਕੋ ਇੱਕ ਰਸਤਾ ਸ਼੍ਰੋਮਣੀ ਅਕਾਲੀ ਦਲ ਨਾਲ ਗੱਠਜੋੜ ਹੈ। ਉਹਨਾਂ ਨੇ ਕਿਹਾ ਕਿ ਸਰਕਾਰ ਬਣਾਉਣ ਦਾ ਕੋਈ ਹੋਰ ਰਸਤਾ ਨਹੀਂ ਹੈ, ਸਾਨੂੰ ਅਕਾਲੀ ਦਲ ਨਾਲ ਜਾਣਾ ਪਵੇਗਾ। ਸਰਕਾਰੀ ਬੱਸਾਂ 'ਚ ਮੁਫਤ ਸਫ਼ਰ ਕਰਨ ਵਾਲਿਆਂ ਲਈ ਵੱਡੀ ਖਬਰ ਸਾਹਮਣੇ ਆਈ ਹੈ। ਪੀਆਰਟੀਸੀ ਠੇਕਾ ਮੁਲਾਜ਼ਮ ਯੂਨੀਅਨ ਨੇ ਹੜਤਾਲ ਖਤਮ ਕਰਨ ਦਾ ਐਲਾਨ ਕੀਤਾ ਹੈ। ਪੰਜਾਬ ਰੋਡਵੇਜ਼ ਯੂਨੀਅਨ ਵੱਲੋਂ ਇਹ ਫੈਸਲਾ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨਾਲ ਮੀਟਿੰਗ ਉਪਰੰਤ ਲਿਆ ਗਿਆ ਹੈ, ਜਿਸ ਵਿੱਚ ਮੰਗਾਂ ਤੇ ਗ੍ਰਿਫਤਾਰ ਮੁਲਾਜ਼ਮ ਸਾਥੀਆਂ ਨੂੰ ਰਿਹਾਅ ਕਰਨ ਸਮੇਤ ਮੰਗਾਂ ਤੇ ਸਹਿਮਤੀ ਬਣੀ ਹੈ। ਉਹਨਾਂ ਦੱਸਿਆ ਕਿ ਅੱਜ ਯੂਨੀਅਨ ਆਗੂ ਭਗਤ ਸਿੰਘ ਸਮੇਤ ਆਪਣੇ ਆਗੂਆਂ ਖਿਲਾਫ ਸਰਕਾਰ ਵੱਲੋਂ ਕੀਤੇ ਨਜਾਇਜ਼ ਪਰਚਿਆਂ ਤੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਮੰਗ ਰੱਖੀ ਸੀ, ਜਿਸ ਵਿੱਚ ਲਾਲਜੀਤ ਸਿੰਘ ਭੁੱਲਰ। ਮੰਤਰੀ ਨੇ ਗੱਲਬਾਤ ਦੌਰਾਨ ਆਗੂਆਂ ਨੂੰ ਭਰੋਸਾ ਦਿੱਤਾ ਹੈ ਕਿ ਉਹ ਕਿਲੋਮੀਟਰ ਸਕੀਮ ਦਾ ਵਿਰੋਧ ਛੱਡ ਕੇ ਆਪਣੀ ਹੜਤਾਲ ਖਤਮ ਕਰਕੇ ਕੰਮ 'ਤੇ ਵਾਪਿਸ ਪਰਤ ਆਉਣ ਅਤੇ ਉਹਨਾਂ ਦੇ ਮੁਲਾਜ਼ਮ ਆਗੂਆਂ ਨੂੰ ਬਿਨਾਂ ਸ਼ਰਤ ਰਿਹਾਅ ਕਰ ਦਿੱਤਾ ਜਾਵੇਗਾ ਅਤੇ ਨਾਲ ਹੀ ਸਸਪੈਂਡ ਕੀਤੇ ਮੁਲਾਜ਼ਮਾਂ ਨੂੰ ਬਹਾਲ ਕੀਤਾ ਜਾਵੇਗਾ। ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਚਿੱਠੀ ਲਿਖੀ ਹੈ। ਮੁੱਖ ਮੰਤਰੀ Bhagwant Mann ਨੇ ਪੱਤਰ ਵਿੱਚ FCI ਦੇ ਜਨਰਲ ਮੈਨੇਜਰ ਦੀ ਨਿਯੁਕਤੀ ਦਾ ਮੁੱਦਾ ਚੁੱਕਿਆ ਹੈ। ਪੱਤਰ ਵਿੱਚ ਲਿਖਿਆ ਗਿਆ ਹੈ ਕਿ FCI Punjab ਤੇ ਚੰਡੀਗੜ੍ਹ ਦਾ GM Punjab ਦਾ IAS ਅਧਿਕਾਰੀ ਦੀ ਨਿਯੁਕਤੀ ਹੋਵੇ। ਆਮਦਨ ਤੋਂ ਵੱਧ ਜਾਇਦਾਦ ਦੇ ਦੋਸ਼ਾਂ ਵਿੱਚ ਗ੍ਰਿਫਤਾਰ ਕੀਤੇ ਗਏ ਪੰਜਾਬ ਦੇ ਸਾਬਕਾ ਮੰਤਰੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਮਜੀਠੀਆ ਦੀਆਂ ਮੁਸ਼ਕਿਲਾਂ ਵਧਦੀਆਂ ਨਜ਼ਰ ਆ ਰਹੀਆਂ ਹਨ। ਵਿਜੀਲੈਂਸ ਬਿਊਰੋ ਨੇ ਮਜੀਠੀਆ ਦੇ ਕਰੀਬੀ ਸਾਥੀ ਹਰਪ੍ਰੀਤ ਸਿੰਘ ਗੁਲਾਟੀ ਨੂੰ ਗ੍ਰਿਫਤਾਰ ਕਰ ਲਿਆ ਹੈ। ਦੋਸ਼ ਹੈ ਕਿ ਸਾਬਕਾ ਮੰਤਰੀ ਨੇ ਗੁਲਾਟੀ ਰਾਹੀਂ ਸ਼ਿਮਲਾ ਅਤੇ ਦਿੱਲੀ ਵਿੱਚ ਜਾਇਦਾਦਾਂ ਹਾਸਲ ਕੀਤੀਆਂ ਸਨ। ਦੋਸ਼ੀ ਨੂੰ ਮੋਹਾਲੀ ਦੀ ਇੱਕ ਅਦਾਲਤ ਵਿੱਚ ਪੇਸ਼ ਕੀਤਾ ਗਿਆ ਅਤੇ ਵਿਜੀਲੈਂਸ ਵਿਭਾਗ ਨੇ 6 ਦਿਨਾਂ ਦਾ ਰਿਮਾਂਡ ਹਾਸਲ ਕੀਤਾ ਹੈ। ਪੀੜਤ ਧਿਰ ਦਾ ਦਾਅਵਾ ਹੈ ਕਿ ਦੋਸ਼ੀ ਪਹਿਲਾਂ ਵਿਜੀਲੈਂਸ ਵਿਭਾਗ ਲਈ ਸਰਕਾਰੀ ਗਵਾਹ ਸੀ, ਜਦੋਂ ਕਿ ਵਿਜੀਲੈਂਸ ਵਿਭਾਗ ਦਾ ਦਾਅਵਾ ਹੈ ਕਿ ਉਹਨਾਂ ਨੂੰ ਹੁਣ ਜਾਂਚ ਦੌਰਾਨ ਸਬੂਤ ਮਿਲੇ ਹਨ। ਇਸ ਤੋਂ ਬਾਅਦ ਕੇਸ ਦਰਜ ਕੀਤਾ ਗਿਆ ਹੈ। ਪਹਿਲਾਂ ਵਿਜੀਲੈਂਸ ਵਿਭਾਗ ਨੇ ਮਜੀਠੀਆ ਦੇ ਸਾਲੇ ਗਜਪਤ ਸਿੰਘ ਗਰੇਵਾਲ ਵਿਰੁੱਧ ਮੋਹਾਲੀ ਜ਼ਿਲ੍ਹਾ ਅਦਾਲਤ ਵਿੱਚ ਅਰਜ਼ੀ ਦਾਇਰ ਕੀਤੀ ਸੀ, ਜਿਸ ਵਿੱਚ ਉਸ ਨੂੰ ਭਗੌੜਾ ਐਲਾਨਣ ਦੀ ਮੰਗ ਕੀਤੀ ਗਈ ਸੀ। ਮੁਅੱਤਲ DIG Harcharan Singh Bhullar ਖਿਲਾਫ਼ CBI ਨੇ ਚਾਰਜਸ਼ੀਟ ਦਾਇਰ ਕਰਨ ਦੀ ਤਿਆਰੀ ਸ਼ੁਰੂ ਕਰ ਦਿੱਤੀ ਹੈ। CBI 15 ਤੋਂ 16 ਦਿਨਾਂ ਅੰਦਰ, ਭਾਵ 15 ਦਸੰਬਰ ਤੋਂ ਪਹਿਲਾਂ ਹਰਚਰਨ ਸਿੰਘ ਭੁੱਲਰ ਖਿਲਾਫ਼ ਅਦਾਲਤ ਵਿੱਚ ਚਾਰਜਸ਼ੀਟ ਦਾਖਲ ਕਰੇਗੀ। ਨਿਯਮਾਂ ਮੁਤਾਬਿਕ ਰਿਸ਼ਵਤ ਮਾਮਲੇ ਵਿੱਚ ਚਾਰਜਸ਼ੀਟ 16 ਦਿਨਾਂ ਦੇ ਅੰਦਰ ਦਾਇਰ ਕਰਨੀ ਹੁੰਦੀ ਹੈ। ਮਾਮਲੇ ਵਿੱਚ ਚਾਰਜਸ਼ੀਟ ਦਾਇਰ ਹੋਣ ਤੋਂ ਬਾਅਦ ਅਗਲੇ ਮਹੀਨੇ ਕਾਰਵਾਈ ਸ਼ੁਰੂ ਹੋ ਜਾਵੇਗੀ। ਦਰਜ ਮਾਮਲੇ ਤਹਿਤ CBI ਨੇ 16 ਅਕਤੂਬਰ ਨੂੰ ਪੰਜਾਬ ਦੇ ਰੋਪੜ ਰੇਂਜ ਦੇ ਤਤਕਾਲੀ DIG Harcharan Singh Bhullar ਤੇ ਵਿਚੋਲੀਏ ਕ੍ਰਿਸ਼ਨੂ ਸ਼ਾਰਦਾ ਨੂੰ ਮੰਡੀ ਗੋਬਿੰਦਗੜ੍ਹ ਦੇ ਇੱਕ ਸਕ੍ਰੈਪ ਡੀਲਰ ਆਕਾਸ਼ ਬੱਤਾ ਤੋਂ 8 ਲੱਖ ਦੀ ਰਿਸ਼ਵਤ ਮੰਗਣ ਦੇ ਦੋਸ਼ 'ਚ ਗ੍ਰਿਫਤਾਰ ਕੀਤਾ ਸੀ। ਗ੍ਰਿਫਤਾਰੀ ਤੋਂ ਬਾਅਦ CBI ਨੇ ਭੁੱਲਰ ਦੇ ਸੈਕਟਰ 40 ਸਥਿਤ ਘਰ 'ਤੇ ਛਾਪੇਮਾਰੀ ਕੀਤੀ ਸੀ। ਉਸ ਦੌਰਾਨ CBI ਨੂੰ ਉਹਨਾਂ ਦੇ ਘਰੋਂ 7.5 ਕਰੋੜ ਨਕਦ ਅਤੇ 2.5 ਕਿਲੋ ਸੋਨਾ ਮਿਲਿਆ ਸੀ ਅਤੇ ਕਈ ਨਾਮੀ ਅਤੇ ਬੇਨਾਮੀ ਜਾਇਦਾਦਾਂ ਦਾ ਵੀ ਪਤਾ ਲੱਗਿਆ ਸੀ। ਇਸ ਤੋਂ ਬਾਅਦ CBI ਨੇ ਉਹਨਾਂ ਖਿਲਾਫ਼ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਦਰਜ ਕੀਤਾ ਸੀ। ਤਰਨਤਾਰਨ ਜਿਮਨੀ ਚੋਣ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਸੁਖਵਿੰਦਰ ਕੌਰ ਦੀ ਧੀ ਕੰਚਨਪ੍ਰੀਤ ਕੌਰ ਨੂੰ ਅਦਾਲਤ ਨੇ ਰਿਹਾਅ ਕਰ ਦਿੱਤਾ ਹੈ। ਇਹ ਫੈਸਲਾ ਸ਼ਨੀਵਾਰ ਦੇਰ ਰਾਤ ਸ਼ੁਰੂ ਹੋਈ ਇੱਕ ਲੰਬੀ ਸੁਣਵਾਈ ਤੋਂ ਬਾਅਦ ਐਤਵਾਰ ਦੀ ਤੜਕੇ ਆਇਆ ਹੈ। ਅਦਾਲਤ ਵੱਲੋਂ ਰਿਹਾਅ ਹੋਣ ਮਗਰੋਂ ਕੰਚਨਪ੍ਰੀਤ ਕੌਰ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਈ ਅਤੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹੋਏ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਆਪਣੀ ਰਿਹਾਈ ਤੋਂ ਬਾਅਦ ਕੰਚਨਪ੍ਰੀਤ ਕੌਰ ਨੇ ਕਿਹਾ ਕਿ ਮੇਰੇ ਨਾਲ ਖੜ੍ਹੇ ਹੋਣ ਲਈ ਅਕਾਲੀ ਦਲ ਦੇ ਆਗੂਆਂ ਅਤੇ ਵਰਕਰਾਂ ਦਾ ਧੰਨਵਾਦ ਕਰਦੀ ਹਾਂ। ਪੁਲਿਸ ਨੇ ਉਪ ਚੋਣ ਦੌਰਾਨ ਕੰਚਨਪ੍ਰੀਤ ਵਿਰੁੱਧ 4 ਮਾਮਲੇ ਦਰਜ ਕੀਤੇ ਸਨ। ਕੰਚਨਪ੍ਰੀਤ ਨੇ ਇਨ੍ਹਾਂ ਮਾਮਲਿਆਂ ਵਿਰੁੱਧ ਸਥਾਨਕ ਅਦਾਲਤ ਵਿੱਚ ਪਟੀਸ਼ਨ ਦਾਇਰ ਕੀਤੀ ਸੀ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਮਾਣਯੋਗ ਅਦਾਲਤ ਵੱਲੋਂ ਇਨਸਾਫ ਦਿੱਤੇ ਜਾਣ ਬਾਅਦ ਦਰਬਾਰ ਸਾਹਿਬ ਨਤਮਸਤਕ ਹੋ ਕੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕੀਤਾ। ਉਹਨਾਂ ਸਭ ਭੈਣ ਭਰਾਵਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਮੇਰੇ ਹੱਕ ਵਿੱਚ ਆਵਾਜ਼ ਬੁਲੰਦ ਕੀਤੀ। ਪੰਜਾਬ ਦੇ ਮੌਸਮ 'ਚ ਲਗਾਤਾਰ ਬਦਲਾਅ ਆ ਰਹੇ ਹਨ। ਸੂਬੇ 'ਚ ਦਿਨੋਂ ਦਿਨ ਠੰਡ ਪੈਣ ਲੱਗੀ ਹੈ। ਮੌਸਮ ਵਿਭਾਗ ਨੇ ਆਉਣ ਵਾਲੇ ਦਿਨਾਂ ਬਾਰੇ ਇੱਕ ਤਾਜ਼ਾ ਅਪਡੇਟ ਜਾਰੀ ਕੀਤਾ ਹੈ। ਵਿਭਾਗ ਵੱਲੋਂ ਜਾਰੀ ਜਾਣਕਾਰੀ ਅਨੁਸਾਰ ਪੰਜਾਬ ਵਿੱਚ ਠੰਡੀ ਲਹਿਰ ਲਈ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ। ਰਾਜ ਦੇ ਕਈ ਇਲਾਕਿਆਂ 'ਚ ਸਵੇਰੇ ਧੁੰਦ ਪੈ ਰਹੀ ਸੀ। ਮੌਸਮ ਵਿਭਾਗ ਨੇ ਅੱਜ ਅਤੇ ਕੱਲ੍ਹ ਲਈ ਭਵਿੱਖਬਾਣੀ ਜਾਰੀ ਕੀਤੀ ਹੈ। ਮੌਸਮ ਵਿਭਾਗ ਅਨੁਸਾਰ ਇਸ ਵੇਲੇ ਮੀਂਹ ਦੀ ਕੋਈ ਚੇਤਾਵਨੀ ਨਹੀਂ ਹੈ ਅਤੇ ਮੌਸਮ ਖੁਸ਼ਕ ਰਹਿਣ ਦੀ ਸੰਭਾਵਨਾ ਜਤਾਈ ਹੈ। ਪੰਜਾਬ ਦੇ ਮੁੱਖ ਮੰਤਰੀ Bhagwant Mann ਅੱਜ ਜਾਪਾਨ ਜਾਣਗੇ। ਉਹਨਾਂ ਦਾ ਦੌਰਾ ਅੱਜ ਤੋਂ ਸ਼ੁਰੂ ਹੋਵੇਗਾ ਅਤੇ 10 ਦਿਨਾਂ ਤੱਕ ਚੱਲੇਗਾ। ਇਸ ਸਮੇਂ ਦੌਰਾਨ ਉਹ ਜਾਪਾਨੀ ਉਦਯੋਗਪਤੀਆਂ ਨੂੰ ਪੰਜਾਬ ਸਰਕਾਰ ਦੁਆਰਾ ਆਯੋਜਿਤ ਇੱਕ ਉਦਯੋਗਿਕ ਸੰਮੇਲਨ ਵਿੱਚ ਸੱਦਾ ਦੇਣਗੇ ਤੇ ਚੋਟੀ ਦੀਆਂ ਜਾਪਾਨੀ ਕੰਪਨੀਆਂ ਨੂੰ ਪੰਜਾਬ ਵਿੱਚ ਨਿਵੇਸ਼ ਕਰਨ ਲਈ ਸੱਦਾ ਦੇਣਗੇ। ਪੰਜਾਬ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਐਲਾਨ ਮਗਰੋਂ ਸਿਆਸੀ ਪਾਰਟੀਆਂ ਸਰਗਰਮ ਹੋ ਗਈਆਂ ਹਨ। ਇਸੇ ਤਹਿਤ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਪਾਰਟੀ ਦੇ ਸੀਨੀਅਰ ਆਗੂਆਂ ਨੂੰ ਵੱਡੀ ਜ਼ਿੰਮੇਵਾਰੀ ਸੌਂਪੀ ਹੈ। ਸੀਨੀਅਰ ਆਗੂ ਗੁਰਮੀਤ ਸਿੰਘ ਦਾਦੂਵਾਲ ਨੂੰ ਸੀਨੀਅਰ ਮੀਤ ਪ੍ਰਧਾਨ ਅਤੇ ਬਲਬੀਰ ਸਿੰਘ ਮਿਆਣੀ ਅਤੇ ਸੋਹਣ ਸਿੰਘ ਠੰਡਲ ਨੂੰ ਪਾਰਟੀ ਦਾ ਜਨਰਲ ਸਕੱਤਰ ਨਿਯੁਕਤ ਕੀਤਾ ਗਿਆ ਹੈ। ਇਸ ਦੀ ਜਾਣਕਾਰੀ ਅਕਾਲੀ ਦਲ ਦੇ ਬੁਲਾਰੇ ਡਾਕਟਰ ਦਲਜੀਤ ਸਿੰਘ ਚੀਮਾ ਵੱਲੋਂ ਦਿੱਤੀ ਗਈ ਹੈ। ਇਸੇ ਤਰ੍ਹਾਂ ਹੁਸ਼ਿਆਰਪੁਰ ਤੋਂ ਸੀਨੀਅਰ ਪਾਰਟੀ ਆਗੂ ਬਲਦੇਵ ਸਿੰਘ ਮਾਨ ਅਤੇ ਵਰਿੰਦਰ ਸਿੰਘ ਬਾਜਵਾ ਨੂੰ ਪਾਰਟੀ ਦੀ ਕੋਰ ਕਮੇਟੀ ਦਾ ਮੈਂਬਰ ਨਿਯੁਕਤ ਕੀਤਾ ਗਿਆ ਹੈ। ਉੱਥੇ ਹੀ ਹਰਿੰਦਰ ਸਿੰਘ ਢੀਂਡਸਾ ਨੂੰ ਜਲੰਧਰ ਉੱਤਰੀ ਵਿਧਾਨ ਸਭਾ ਹਲਕੇ ਲਈ ਹਲਕਾ ਇੰਚਾਰਜ ਅਤੇ ਹਰਮੋਹਨ ਸਿੰਘ ਸੰਧੂ ਨੂੰ ਚਮਕੌਰ ਸਾਹਿਬ ਦਾ ਹਲਕਾ ਇੰਚਾਰਜ ਨਿਯੁਕਤ ਕੀਤਾ ਗਿਆ ਹੈ। ਕਾਂਗਰਸ ਪਾਰਟੀ ਦੇ ਵਿਧਾਇਕ ਅਤੇ ਸਾਬਕਾ ਮੰਤਰੀ ਪ੍ਰਗਟ ਸਿੰਘ ਨੇ ਅਕਾਲੀ ਦਲ ਭਾਜਪਾ ਦੇ ਗੱਠਜੋੜ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਦੋਵਾਂ ਪਾਰਟੀਆਂ ਦੀਆਂ ਵਿਚਾਰਧਾਰਾਵਾਂ ਇੱਕ ਦੂਜੇ ਦੇ ਵਿਰੋਧੀ ਹਨ। ਉਹਨਾਂ ਨੇ ਨਾਲ ਹੀ ਕਿਹਾ ਕਿ ਭਾਜਪਾ ਹਰ ਰੋਜ਼ ਪੰਜਾਬ 'ਤੇ ਹਮਲਾ ਕਰ ਰਹੀ ਹੈ। ਹਰ ਰੋਜ਼ ਇਹ ਚੰਡੀਗੜ੍ਹ ਨੂੰ ਲੈਣ ਦੀ ਗੱਲ ਕਰਦੀ ਹੈ। ਪਹਿਲਾਂ ਇਸ ਨੇ BBMB 'ਤੇ ਕਬਜ਼ਾ ਕਰ ਲਿਆ, ਇਸ ਨੇ ਪੰਜਾਬ ਯੂਨੀਵਰਸਿਟੀ ਸੈਨੇਟ ਨੂੰ ਭੰਗ ਕਰ ਦਿੱਤਾ ਅਤੇ ਕਬਜ਼ਾ ਕਰਨ ਦੀ ਅਸਫਲ ਕੋਸ਼ਿਸ਼ ਕੀਤੀ ਅਤੇ ਇਹ ਹਮੇਸ਼ਾ ਕਿਸਾਨਾਂ ਦੇ ਵਿਰੁੱਧ ਰਹੀ ਹੈ। ਅਜਿਹੀ ਸਥਿਤੀ ਵਿੱਚ ਖੇਤਰੀ ਪਾਰਟੀ ਨਾਲ ਅਕਾਲੀ ਦਲ ਭਾਜਪਾ ਨਾਲ ਗੱਠਜੋੜ ਕਿਵੇਂ ਬਣਾ ਸਕਦੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਡੇ ਜਿਹੜੇ ਪਰਿਵਾਰ ਦੇ ਮੈਂਬਰ ਨੇ, ਡਰਾਈਵਰ ਤੇ ਕੰਡਕਟਰ ਵੀਰ, ਇਹਨਾਂ ਦੀਆਂ ਕੁਝ ਮੰਗਾਂ ਸਨ ਜਿਹੜੀਆਂ ਜੈਨੂਅਨ ਮੰਗਾਂ, ਉਹ ਇਹਨਾਂ ਦੀਆਂ ਕਹਿ ਵੀ ਦਿੱਤਾ ਵੀ ਹੱਲ ਵੀ ਹੋਣਗੀਆਂ। ਬਾਕੀ ਜਿਹੜਾ ਹੜਤਾਲ ਦੌਰਾਨ ਕਈ ਜਗ੍ਹਾ ਤੇ ਜਿਵੇਂ ਉਹ ਆਗਜਨੀ ਵਰਗੀਆਂ ਘਟਨਾਵਾਂ ਹੋਈਆਂ, ਉਹ ਬੜੀਆਂ ਮੰਦਭਾਗੀਆਂ ਨੇ, ਉਹਦੇ 'ਚ ਜ਼ਿਆਦਾ ਵੀ ਨੁਕਸਾਨ ਹੋ ਸਕਦਾ ਸੀ, ਇਹੋ ਜਿਹੀ ਗੱਲ ਨਹੀਂ ਹੋਣੀ ਚਾਹੀਦੀ, ਮਾੜਾ ਹੋਇਆ ਵਾ। ਬਾਕੀ ਸਾਡੇ ਅਫਸਰ ਬੜੇ ਸਿੰਸੀਅਰ ਨੇ, ਰਜੀਵ ਗੁਪਤਾ ਜੀ ਸਾਡੇ ਡਾਇਰੈਕਟਰ ਨੇ ਪੰਜਾਬ ਰੋਡਵੇਜ ਪਨਬੱਸ ਦੇ, ਸਾਡੇ MD ਨੇ ਸ਼ੇਰਗਿੱਲ ਸਾਹਿਬ ਬਿਕਰਮਜੀਤ ਜੀ, ਨਾਲ ਸਾਡੇ ਚੇਅਰਮੈਨ ਸਾਹਿਬ, ਵਾਈਸ ਚੇਅਰਮੈਨ ਨੇ PRTC ਤੋਂ ਸਾਡੇ ਬਲਵਿੰਦਰ ਝਾੜਵਾ ਜੀ, ਇਹਨਾਂ ਸਾਰਿਆਂ ਨੇ ਭਰਾਵਾਂ ਦੇ ਨਾਲ, ਦਾਸ ਵੀ ਨਾਲ ਹੀ ਅਸੀਂ ਮੀਟਿੰਗ ਕੀਤੀ ਆ। ਬਾਕੀ ਜਿਹੜੀਆਂ ਸਾਡੀਆਂ ਕਿਲੋਮੀਟਰ ਸਕੀਮ ਤੇ ਬੱਸਾਂ ਪੈਣੀਆਂ, ਇਹਨਾਂ ਡਰਾਈਵਰ ਕੰਡਕਟਰ ਵੀਰਾਂ ਨਾਲ ਇਹ ਗੱਲ ਹੋ ਗਈ ਆ ਵੀ ਉਹਦੇ 'ਚ ਅਸੀਂ ਕੋਈ ਦਖਲਅੰਦਾਜ਼ੀ ਨਹੀਂ ਕਰਾਂਗੇ, ਵੀ ਉਹ ਸਰਕਾਰ ਦਾ ਇਸ਼ੂ ਆ, ਸਰਕਾਰ ਨੇ ਆਪਦੇ ਤੌਰ ਤੇ ਕਰਨੀ ਆ ਗੱਲ। ਬਾਕੀ ਹੋਰ ਵੀ ਕਈ ਵਿੱਚ ਜਿਵੇਂ ਕਹਿ ਲਓ ਵੀ ਜਿਵੇਂ ਡਿਪੂਆਂ ਦੇ ਵਿੱਚ ਡਿਊਟੀ ਲਾਉਂਦੇ ਆ, ਉਹਦੇ 'ਚ ਜਿਹੜੇ GM ਆ ਉਹਨਾਂ ਨੂੰ ਜਿਹੜੇ ਕੰਮ ਕਰਨ ਵਾਲੇ ਚੰਗੇ ਬੰਦੇ ਹੋਣਗੇ, ਜਿਹੜੇ ਕੰਮ ਕਰਨ ਵਾਲੇ ਉਹਨਾਂ ਬੰਦਿਆਂ ਨੂੰ ਹੀ ਡਿਊਟੀਆਂ ਲਾਈਆਂ ਜਾਣਗੀਆਂ। ਤੇ ਜੇ ਕੋਈ ਕੰਮ ਨਹੀਂ ਕਰਦਾ ਬੰਦਾ ਸਹੀ, ਉਹ 3 ਮਹੀਨਿਆਂ ਦੇ ਵਿੱਚ ਵਿੱਚ GM ਉਸ ਬੰਦੇ ਨੂੰ ਬਦਲ ਕੇ ਉਹਦੀ ਥਾਂ ਤੇ ਹੋਰ ਬੰਦੇ ਦੀ ਵੀ ਡਿਊਟੀ ਲਾ ਸਕਦਾ। ਬਾਕੀ ਇਹਨਾਂ ਭਰਾਵਾਂ ਨਾਲ ਇਹੋ ਗੱਲ ਹੋਈ ਆ ਵੀ ਜੇ ਕੋਈ ਗੱਲ ਆ, ਅਸੀਂ ਤੇ 24 ਘੰਟੇ ਰਾਤ ਦਿਨ ਪੰਜਾਬ ਦੀ ਸੰਗਤ ਦੀ ਸੇਵਾ 'ਚ ਤੇ ਇਹਨਾਂ ਭੈਣਾਂ ਭਰਾਵਾਂ ਦੀ ਸੇਵਾ 'ਚ। ਅੱਜ ਹੀ ਇਹਨਾਂ ਕਿਹਾ ਵੀ ਮੀਟਿੰਗ ਦਿਓ ਸਾਨੂੰ, ਤੇ ਉਸੇ ਵੇਲੇ ਆਪਾਂ ਕਹਿਤਾ, ਕਿਉਂਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਆਪਾਂ ਵੇਖਦੇ ਹੀ ਆ ਸਾਰੇ। ਜਲੰਧਰ ਜਾਂਦੇ ਪਏ ਸੀ, ਕੱਲ੍ਹ ਦੀ ਪਰਸੋਂ ਦੀ ਗੱਲ ਆ, ਤੇ ਉਹ ਜਦੋਂ ਤੜਕੇ ਜਾਂਦੇ ਪਏ ਸੀ ਤੇ ਕੁਰਾਲੀ ਬੱਸ ਸਟੈਂਡ ਤੇ ਵਾਹਵਾ ਸਵਾਰੀਆਂ ਖਲੋਤੀਆਂ ਸੀ। ਮੁੱਖ ਮੰਤਰੀ ਸਾਹਿਬ ਨੇ ਵੇਖੋ ਤੜਕੇ 5 ਵਜੇ, ਮੈਨੂੰ 5 ਤੋਂ ਵੀ ਤੜਕੇ ਦਾ ਟਾਈਮ ਹੋਣਾ, ਉਹ ਰੋਕ ਕੇ ਸਵਾਰੀਆਂ ਨੂੰ ਸਾਰੀ ਗੱਲਬਾਤ ਕੀਤੀ, ਪੁੱਛਿਆ, ਦੱਸਿਆ, ਤੇ ਜਿਹੜੇ ਸਵਾਰੀਆਂ ਨੂੰ ਅਜੇ ਬੱਸ ਨਹੀਂ ਮਿਲਣੀ ਉਹ ਸਕੂਲ ਬੱਸਾਂ ਦਾ ਇੰਤਜ਼ਾਮ ਕਰਕੇ ਤੇ ਸਵਾਰੀਆਂ ਨੂੰ ਆਪਦੀ ਮੰਜ਼ਿਲ ਤੱਕ ਪਹੁੰਚਾਇਆ। ਵੀ ਜਿਹੜੇ ਮੁਲਾਜ਼ਮ ਹੜਤਾਲ ਦੌਰਾਨ ਜਿਹੜੇ ਕੋਈ ਸਸਪੈਂਡ ਹੋਏ ਆ ਜਾਂ ਟਰਮੀਨੇਟ ਹੋਏ ਆ ਜਾਂ ਫਾਰਗ ਕੀਤੇ ਆ, ਮੈਂ ਸਾਰੀਆਂ ਗੱਲਾਂ ਕਰਦੇ ਆ, ਉਹਨਾਂ ਮੁਲਾਜ਼ਮਾਂ ਨੂੰ ਜਿਵੇਂ ਜਿਵੇਂ ਡਿਊਟੀ ਤੇ ਆਉਂਦੇ ਜਾਣਗੇ ਉਹਨਾਂ ਨੂੰ ਅਸੀਂ ਬਹਾਲ ਕਰ ਦਿਆਂਗੇ। ਸਾਡੇ ਪਰਿਵਾਰ ਨੇ, ਸਾਡੇ ਭੈਣਾਂ ਭਰਾ ਨੇ। ਸਭ ਤੋਂ ਮੇਨ ਮੁੱਖ ਦੀ ਤੇ ਆਖਰੀ ਗੱਲ ਇਹ ਵੇਖੋ, ਮੈਨੂੰ ਪਤਾ ਵਾ ਵੀ ਤਕਰੀਬਨ ਹੀ ਮਿਡਲ ਪਰਿਵਾਰਾਂ ਨਾਲ ਸੰਬੰਧ ਰੱਖਦੇ ਆ ਸਾਡੇ ਯਾਰ ਭੈਣਾਂ ਭਰਾ ਨੇ। ਅਸੀਂ ਨਹੀਂ ਚਾਹੁੰਦੇ ਵੀ ਕਿਸੇ ਵੀ ਡਰਾਈਵਰ ਜਾਂ ਕੰਡਕਟਰ ਦਾ ਕੋਈ ਵੀ ਨੁਕਸਾਨ ਹੋਵੇ। ਅਸੀਂ ਚਾਹੁੰਦੇ ਆ ਵੀ ਇਹ ਸਾਡੇ ਭੈਣ ਭਰਾ ਸਦਾ ਹੀ ਇਸੇ ਤਰ੍ਹਾਂ ਆਪਣੀਆਂ ਨੌਕਰੀਆਂ ਕਰਨ, ਤੇ ਕੋਸ਼ਿਸ਼ ਸਾਡੀ ਇਹ ਆ ਵੀ ਜਿਹੜੇ ਆਊਟਸੋਰਸ ਤੇ ਆ ਉਹਨਾਂ ਨੂੰ ਪਾਲਿਸੀ ਤਹਿਤ ਕੰਟਰੈਕਟ ਤੇ ਲਈਏ, ਜਿਹੜੇ ਕੰਟਰੈਕਟ ਤੇ ਆ ਉਹਨਾਂ ਨੂੰ ਪਾਲਿਸੀ ਤਹਿਤ ਅਸੀਂ ਰੈਗੂਲਰ ਵੀ ਕਰੀਏ। ਬਾਕੀ ਜਦੋਂ ਇਹ ਜਿਵੇਂ ਅੱਗ ਉੱਗ ਲਾਉਣ ਦੀ ਘਟਨਾਵਾਂ ਹੋਈਆਂ ਨਾ, ਸਾਡੇ ਅਫਸਰਾਂ ਨੇ ਇਹ ਮਨ ਬਣਾ ਲਿਆ ਵੀ ਜਿਹੜੇ ਫਾਰਗ ਕਰਤੇ ਆ ਨਾ, ਉਹਨਾਂ ਨੂੰ ਨਹੀਂ ਲੈਣਾ ਡਿਊਟੀ ਤੇ, ਜਿਹੜੇ ਪੁਰਾਣੇ ਰਿਟਾਇਰ ਹੋਏ ਉਹਨਾਂ ਨੂੰ ਸੱਦ ਕੇ ਤੇ ਆਪਾਂ ਉਹਨਾਂ ਤੋਂ ਬੱਸਾਂ ਚਲਵਾ ਲੈਣੀਆਂ। ਮੈਂ ਫਿਰ ਇਹਨਾਂ ਨੂੰ ਸਮਝਾਇਆ, ਬੇਨਤੀ ਕੀਤੀ, ਮੈਂ ਕਿਹਾ ਨਹੀਂ ਯਾਰ, ਆਪਾਂ ਜੇ ਕਰਨਾ ਤੇ ਆਪਾਂ ਕਿਸੇ ਦਾ ਭਲਾ ਕਰਨਾ, ਜੇ ਦੇਣੀ ਆ ਤੇ ਆਪਾਂ ਕਿਸੇ ਨੂੰ ਰੋਟੀ ਤੇ ਰੁਜ਼ਗਾਰ ਦੇਣਾ ਵਾ, ਆਪਾਂ ਨੁਕਸਾਨ ਨਹੀਂ ਕਰਨਾ। ਆਪਣੇ ਭਰਾ ਨੇ, ਮੈਂ ਇਹ ਮੇਰੇ ਭਰਾ ਹੁਣ ਬੈਠੀ ਆ, ਤਕਰੀਬਨ ਜਥੇਬੰਦੀ ਦੇ ਮੇਨ ਆਗੂ ਨੇ ਪੰਜਾਬ ਦੇ ਸਾਰੇ ਹੀ ਕੰਟਰੈਕਟ ਵਰਕਰ ਦੇ, ਆਊਟਸੋਰਸ ਦੇ। ਮੈਂ ਇਹਨਾਂ ਨੂੰ ਫੇਰ ਬੇਨਤੀ ਕਰਦਾ ਭਰਾਵਾਂ ਨੂੰ, ਯਾਰ ਮੈਂ ਤੁਹਾਡਾ ਸੇਵਾਦਾਰ ਆ, ਤੁਹਾਡਾ ਭਰਾ ਆ, ਮੇਰੇ 'ਚ ਕੋਈ ਇਹੋ ਜਿਹੀ ਗੱਲ ਨਹੀਂ ਵੀ ਮੈਂ ਮੰਤਰੀ, ਮੰਤਰੀ ਤੁਸੀਂ ਜੇ, ਜਿਹੜੇ ਡਰਾਈਵਰ ਕੰਡਕਟਰ ਆ ਪੰਜਾਬ ਦੇ ਲੋਕ ਉਹ ਮੰਤਰੀ ਨੇ, ਮੈਂ ਸੇਵਾਦਾਰ ਆ। ਮੈਂ ਮੂੰਹੋਂ ਨਿਕਲ ਗਿਆ ਦਾਸ ਸੇਵਾਦਾਰ ਆ ਮੈਂ, ਤੇ ਜਦੋਂ ਆਜੇ ਮਨ 'ਚ ਉਹ ਮਾੜੀ ਹੁੰਦੀ ਆ। ਹਰ ਵੇਲੇ ਪੰਜਾਬ ਦੇ ਲੋਕਾਂ ਦੀ, ਆਪਦੇ ਡਰਾਈਵਰ ਕੰਡਕਟਰ ਭਰਾਵਾਂ ਦੀ ਸੇਵਾ ਦੇ ਵਿੱਚ ਦਾਸ ਹਾਜ਼ਰ ਆ। ਬਾਕੀ ਜੇ ਕੋਈ ਗੱਲ ਹੋਵੇ, ਭਾਵੇਂ ਮੇਰੇ ਕੋਲ ਤੁਸੀਂ ਅੱਧੀ ਰਾਤ ਵੀ ਆ ਜਾਓਗੇ ਨਾ, ਟਾਈਮ ਨਾ ਵੀ ਲੈ ਆਓ, ਤੇ ਤੁਹਾਡਾ ਭਰਾ ਤੁਹਾਡੇ ਲਈ 24 ਘੰਟੇ ਬੂਹੇ ਖੁੱਲ੍ਹੇ ਮਿਲਣਗੇ, ਤੁਹਾਡੇ ਮਸਲੇ ਹੱਲ ਕਰਾਂਗੇ। ਬਸ ਇਹੋ ਬੇਨਤੀ ਆ ਵੀ ਆਪਾਂ ਹੜਤਾਲ ਕਰਕੇ ਪੰਜਾਬ ਦੇ ਲੋਕਾਂ ਨੂੰ, ਭੈਣਾਂ ਭਰਾਵਾਂ ਨੂੰ ਆਪਾਂ ਖੱਜਲ ਖਰਾਬ ਨਹੀਂ ਕਰਨਾ। ਇਹ ਆਮ ਲੋਕਾਂ ਦੀ ਸਰਕਾਰ ਆ। ਜੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ ਫ੍ਰੀ ਬੱਸ ਸੇਵਾ ਭੈਣਾਂ ਵਾਸਤੇ ਚਲਾਈ ਆ ਨਾ, ਤੇ ਸਾਡਾ ਸਾਰਿਆਂ ਦਾ ਰਲ ਕੇ ਫਰਜ਼ ਬਣਦਾ ਵੀ ਅਸੀਂ ਹੋਰ ਨਵੀਆਂ ਬੱਸਾਂ ਪਾਈਏ, ਭੈਣਾਂ ਨੂੰ ਹੋਰ ਵਧੀਆ ਢੰਗ ਨਾਲ ਜਿਹੜੀ ਸਹੂਲਤ। ਤੇ ਖਾਸ ਇੱਕ ਮੇਰੀ ਸਾਰੇ ਡਰਾਈਵਰ ਤੇ ਕੰਡਕਟਰ ਵੀਰਾਂ ਨੂੰ ਇਹ ਬੇਨਤੀ ਆ ਵੀ ਹਰ ਅੱਡੇ ਤੇ ਬੱਸ ਰੋਕਣ, ਤੇ ਖਾਸ ਕਰਕੇ ਜਿਹੜੀਆਂ ਬੱਚੀਆਂ ਤੇ ਬੱਚੇ ਸਕੂਲਾਂ 'ਚ ਤੇ ਕਾਲਜਾਂ 'ਚ ਪੜ੍ਹਦੇ ਆ, ਉਹਨਾਂ ਨੂੰ ਸਕੂਲਾਂ ਕਾਲਜਾਂ ਦੇ ਟਾਈਮ ਤੇ ਜ਼ਰੂਰ ਆਪਦੀ ਬੱਸ ਦੇ ਵਿੱਚ ਚੜਾਉਣ, ਕਿਉਂਕਿ ਬੱਚੇ ਸਾਡੇ ਦੇਸ਼ ਦਾ, ਸਾਡੇ ਸੂਬੇ ਦਾ ਭਵਿੱਖ ਨੇ। ਬੱਚੇ ਪੜ੍ਹ ਲਿਖਣਗੇ, ਉੱਚੇ ਅਹੁਦੇ ਤੇ ਬਹਿਣਗੇ ਤੇ ਸਾਡੇ ਦੇਸ਼ ਦੀ, ਸਾਡੇ ਪੰਜਾਬ ਦੀ, ਸਾਡੇ ਇਲਾਕੇ ਦੀ ਤਰੱਕੀ ਹੋਊ। ਗੱਡੀਆਂ ਜਿਹੜੀਆਂ ਕਿਲੋਮੀਟਰ ਸਕੀਮ ਤੇ ਵੀ ਸਰਕਾਰ ਨੇ ਪਾਉਣੀਆਂ, ਉਹਦੇ 'ਚ ਇਹਨਾਂ ਭਰਾਵਾਂ ਨਾਲ ਗੱਲ ਹੋ ਗਈ ਵੀ ਇਹ ਕੋਈ ਦਖਲਅੰਦਾਜ਼ੀ ਨਹੀਂ ਕਰਨਗੇ। ਆਉਣ ਵਾਲੇ ਸਮੇਂ 'ਚ ਅਸੀਂ 900 ਵੱਡੀਆਂ ਬੱਸਾਂ PRTC 'ਚ, ਪਨ ਬੱਸ 'ਚ ਉਹ ਪਾਉਣ ਜਾ ਰਹੇ ਹਾਂ, 100 ਮਿੱਡੀ ਬੱਸ PRTC ਕੱਲੀ 'ਚ ਉਹ ਪਾਉਣ ਜਾ ਰਹੇ ਹਾਂ, ਲਗਭਗ 1000 ਬੱਸ ਜਿਹੜੀ ਕਿ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ ਫਾਈਲ ਪਾਸ ਕਰਤੀ ਆ। ਥੋੜੇ ਸਮੇਂ 'ਚ ਹੀ ਇਹਦਾ ਟੈਂਡਰ ਲੱਗ ਜੂਗਾ, ਟੈਂਡਰ ਲੱਗਦਿਆਂ ਹੀ ਨਵੀਆਂ ਬੱਸਾਂ ਆਉਣਗੀਆਂ। ਅਸੀਂ ਚਾਹੁੰਦੇ ਹਾਂ ਵੀ ਸਾਡੀ ਜਿਹੜੀ ਰੋਡਵੇਜ ਆ, PRTC ਆ, ਪੈਪਸੂ ਆ, ਪਨ ਬੱਸ ਆ, ਇਹ ਸਦਾ ਜਿੰਦਾਬਾਦ ਰਵੇ, ਆਬਾਦ ਰਵੇ। ਸਾਡੇ ਭਰਾ ਜਿਹੜੇ ਡਰਾਈਵਰ ਕੰਡਕਟਰ ਆ, ਇਹਨਾਂ ਦੀਆਂ ਨੌਕਰੀਆਂ ਵੀ ਸੇਫ ਰਹਿਣ ਤੇ ਗਾਂਹ ਨਵੇਂ ਸਿਰਿਓਂ ਅਸੀਂ ਨਵੇਂ ਮੁਲਾਜ਼ਮ ਵੀ ਭਰਤੀ ਕਰੀਏ। ਅਸੀਂ ਇਹ 1000 ਬੱਸ ਤੇ ਪਾਉਣੀ ਪਾਉਣੀ ਆ, ਆਉਣ ਵਾਲੇ ਸਮੇਂ 'ਚ ਹੋਰ ਨਵੀਆਂ ਪ੍ਰਪੋਜ਼ਲਾਂ ਬਣਨਗੀਆਂ, ਨਵੀਆਂ ਸਰਕਾਰੀ ਮਹਿਕਮੇ ਦੇ ਤੌਰ ਤੇ ਹੋਰ ਬੱਸਾਂ ਵੀ ਪਾਵਾਂਗੇ। ਧੰਨਵਾਦ ਜੀ। ਬਾਕੀ ਮੈਂ ਭਰਾਵਾਂ ਨੂੰ ਬੇਨਤੀ ਕਰਦਾ ਇਹ ਵੀ ਆਪਦੇ 2 ਮਿੰਟ ਵਿਚਾਰ ਦੇਣ।
ਧੰਨਵਾਦ ਕਰਦਾ ਕਿ ਤੁਸੀਂ ਛੁੱਟੀ ਵਾਲੇ ਦਿਨ ਤੇ ਆਪਣਾ ਏਡਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ, ਤੁਹਾਡੀ ਬਹੁਤ ਬਹੁਤ ਧੰਨਵਾਦ। ਦੂਸਰੀ ਚੀਜ਼ ਮੈਂ ਤੁਹਾਨੂੰ ਇਹ ਕਹਿਣੀ ਸੀ ਕਿ ਮੈਂ ਜੋ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਤੇ ਕੰਮ ਚੱਲ ਰਿਹਾ, ਉਹਦੇ ਵਿੱਚ ਇੱਕ ਪ੍ਰੋਬਲਮ ਆ ਗਈ ਹੈ ਕਿ ਮੁੱਖ ਮੰਤਰੀ ਸਾਹਿਬ ਪੰਜਾਬ ਦੀਆਂ ਗੱਲਾਂ ਕਰਨ ਦੀ ਬਜਾਏ, ਪੰਜਾਬ ਦੇ ਲਾਅ ਐਂਡ ਆਰਡਰ ਤੇ ਗੱਲਾਂ ਕਰਨ ਦੀ ਬਜਾਏ ਉਹ ਮਜ਼ਾਕ ਤੇ ਉਤਰ ਆਏ।
ਉਹਨਾਂ ਮੈਂ ਆਪਣੀ ਲਾਈਫ 'ਚ, ਮੇਰੀ 65 ਪਲੱਸ ਏਜ ਹੋ ਗਈ ਆ, ਔਰ ਮੇਰਾ ਖਿਆਲ ਹੈ ਕਿ ਮੈਂ ਉਹ ਪੋਲੀਟੀਸ਼ੀਅਨ ਆ ਜਿਹਨੇ ਬਾਈ ਬਰਥ ਪੋਲਿਟਿਕਸ ਦੇਖੀ ਆ, ਕਿ ਜੰਮਣ ਤੋਂ ਲੈ ਕੇ ਹੁਣ ਤੱਕ ਪੋਲਿਟਿਕਸ ਵਿੱਚ ਹੀ ਰਹੇ ਔਰ ਬੜੇ ਚੀਫ ਮਿਨਿਸਟਰ ਦੇਖੇ, ਪਰ ਇਹੋ ਜਿਹਾ ਚੀਫ ਮਿਨਿਸਟਰ ਜਿਹੜਾ ਪ੍ਰੋਕਸੀ ਵਾਰ ਲੜੀ ਜਾਂਦਾ, ਕਿ ਜਿਹਨੇ ਬੁਲੀ ਕਰਦਾ ਪੋਲੀਟੀਸ਼ੀਅਨਾਂ ਨੂੰ ਔਰ ਮਜ਼ਾਕ ਕਰਦਾ। ਪੰਜਾਬ ਇੱਕ ਇਹੋ ਜਿਹੀ ਸਟੇਟ ਆ, ਆਪਾਂ ਜੇ ਕਹੀਏ ਕਿ ਅਥਰਾ ਘੋੜਾ, ਜੇ ਇਸ ਪੰਜਾਬ ਨੂੰ ਸਵਾਰ ਚੰਗਾ ਮਿਲ ਜੇ ਤੇ ਇਹਦੇ ਤੇ ਬਹੁਤ ਵਧੀਆ ਜਿਹੜੀ ਸਟੇਟ ਦੀ ਡਿਵੈਲਪਮੈਂਟ ਕੀਤੀ ਜਾ ਸਕਦੀ, ਤੇ ਜੇ Bhagwant Mann ਵਰਗਾ ਮੁੱਖ ਮੰਤਰੀ ਮਿਲ ਜੇ ਤੇ ਡਿਜ਼ਾਸਟਰ ਹੈ ਪੰਜਾਬ। ਮੈਂ ਹੋਮ ਮਿਨਿਸਟਰ ਨੂੰ ਇੱਕ ਨਹੀਂ, ਕਿਉਂਕਿ ਚੀਫ ਮਿਨਿਸਟਰ ਨੂੰ ਲਿਖਣ ਦਾ ਮਤਲਬ ਨਹੀਂ, ਮੇਰੇ ਮੋਬਾਈਲ ਦੇ ਵਿੱਚ ਮੈਂ ਤੁਹਾਨੂੰ ਡੀਜੀਪੀ ਪੰਜਾਬ ਉਹਨਾਂ ਦੇ ਮੈਸੇਜ ਦਿਖਾਊਂਗਾ। ਇੰਨੇ ਮੈਸੇਜ ਕਰੀਦੇ ਆ ਪੰਜਾਬ ਲਈ ਕਿ ਪੰਜਾਬ 'ਚ ਆ ਹੋ ਗਿਆ, ਡੀਜੀਪੀ ਨੇ ਅੱਜ ਤੱਕ ਕਦੀ ਜਵਾਬ ਨਹੀਂ ਦਿੱਤਾ ਕਿ ਇਹਦੇ ਬਾਰੇ ਅਸੀਂ ਕੀ ਕਰ ਰਹੇ ਹਾਂ। ਕਦੀ ਉਹਨੇ ਐਕਨੋਲਜ ਨਹੀਂ ਕੀਤਾ। ਬੰਦਾ ਇੰਨਾ ਹੀ ਲਿਖ ਦਿੰਦਾ ਕਿ ਓਕੇ, ਇਹਨਾਂ ਕਦੇ ਚੱਲਦੀ ਗੱਲ ਬਣਦੀ ਹੈ, ਇਹਦੇ 'ਚ ਤਾਂ ਕੁਝ ਵੀ ਨਹੀਂ ਹੁੰਦਾ। ਤੋ ਫਿਰ ਜਦੋਂ ਚੀਫ ਮਿਨਿਸਟਰ ਦਾ ਕਿਸੇ ਕੋਲ ਨੰਬਰ ਨਹੀਂ, ਚੀਫ ਮਿਨਿਸਟਰ ਦੇ ਕੋਲ ਐਡਾ ਵਿਜ਼ਨ ਨਹੀਂ, ਚੀਫ ਮਿਨਿਸਟਰ ਕੋਲ ਇੰਨਾ ਰਾਬਤਾ ਨਹੀਂ ਸਾਡਾ ਕਿ ਮੈਂਬਰ ਪਾਰਲੀਮੈਂਟ ਉਹਨੂੰ ਮਿਲ ਸਕਣ। ਈਵਨ ਜਿਹੜੇ ਐਮਐਲਏ ਨੇ ਸਾਡੇ, ਜਦੋਂ ਵਿਧਾਨ ਸਭਾ 'ਚ ਮੈਂ ਵੀ ਰਿਹਾ ਐਮਐਲਏ, ਬੜੀ ਬਦਕਿਸਮਤੀ ਦੀ ਗੱਲ ਆ ਕਿ ਉੱਥੇ ਜੋ ਹਾਲਾਤ ਹੁੰਦੇ ਸੀ ਤੇ ਉਦੋਂ ਸੋਚੀਦਾ ਸੀ ਕਿ ਕਿੱਥੇ ਆ ਕੇ ਬੈਠ ਪਾਰਲੀਮੈਂਟ ਚਲੇ ਗਏ ਆ। ਪਰ ਦੁੱਖ ਅੱਜ ਵੀ ਪੰਜਾਬ ਦਾ ਹੀ ਆ। ਆਏ ਦਿਨ ਬਲਾਸਟ ਹੁੰਦੇ ਨੇ, ਆਏ ਦਿਨ ਐਕਸਟੋਰਸ਼ਨ ਚੱਲਦੀਆਂ ਨੇ, ਆਏ ਦਿਨ ਕਤਲ ਹੋ ਰਹੇ ਨੇ। ਇਹਦੇ ਬਾਰੇ ਮੈਂ ਤੁਹਾਨੂੰ ਕੀਤੀ ਕਿ ਵੇਖੋ, ਪੰਜਾਬ ਨੇ ਬਹੁਤ ਮਾੜੇ ਦਿਨ ਵੇਖੇ ਨੇ। ਤੁਸੀਂ ਉਹ ਦਿਨ ਤੁਸੀਂ ਨਹੀਂ ਗੇ ਦੇਖੇ, ਤੁਹਾਡੇ ਬਜ਼ੁਰਗਾਂ ਨੇ ਅੰਮ੍ਰਿਤਸਰ ਦੇ ਵਿੱਚ ਜੋ ਹਾਲਾਤ ਸੀਗੇ ਉਹ ਅੱਜ ਵੀ ਲੂੰ ਕੰਡੇ ਖੜੇ ਹੋ ਜਾਂਦੇ ਆ। ਉਹ ਹਾਲਾਤ ਪੰਜਾਬ ਦੇ ਇਸ ਮਹਾਨ ਮੁੱਖ ਮੰਤਰੀ ਨੇ ਵੀ ਨਹੀਂ ਦੇਖੇ ਕਿ ਜਿਨ੍ਹਾਂ ਨੂੰ ਤੁਰੀ ਜਾਂਦੀ ਕੀੜੀ ਵੀ ਦਿਸਦੀ ਆ, ਪਰ ਇਸ ਮੁੱਖ ਮੰਤਰੀ ਨੂੰ ਗੈਂਗਸਟਰ, ਉਹ ਨਹੀਂ ਦਿਸਦੇ। ਇਸ ਚੀਫ ਮਿਨਿਸਟਰ ਨੂੰ ਪੰਜਾਬ ਦੇ ਜੋ ਕਤਲ ਹੋ ਰਹੇ ਨੇ, ਅੱਜ ਤੱਕ ਇੱਕ ਵੀ ਮੀਟਿੰਗ, ਇੱਕ ਵੀ ਕਾਨਫਰੰਸ ਇਸ ਮਾਂ ਦੇ ਪੁੱਤ ਨੇ ਨਹੀਂ ਕੀਤੀ ਕਿ ਪੰਜਾਬ ਦੇ ਵਿੱਚ ਤੁਸੀਂ ਦੇਖਦੇ ਰਹੇ ਹੋ ਕਿ ਸਾਡੇ ਟਾਈਮ ਤੇ ਥੋੜ੍ਹੀ ਜਿਹੀ ਗੱਲ ਹੁੰਦੀ ਸੀ ਤੇ ਅਸੀਂ ਉਸੇ ਵੇਲੇ ਪਹੁੰਚਦੇ ਸੀ। ਤੂੰ ਜੇਲ੍ਹਾਂ 'ਚ ਵੇਖਦੇ, ਜੇਲ੍ਹ 'ਚ ਹੁੰਦੀ ਸੀ ਤੇ ਇਮੀਡੀਏਟਲੀ ਜੇਲ੍ਹ 'ਚ ਪਹੁੰਚ ਜਾਈਦਾ ਸੀ ਕਿ ਇੱਥੇ ਕਿਉਂ ਇੱਥੇ ਚੀਜ਼ਾਂ ਹੋ ਰਹੀਆਂ। ਪਰ ਇਹ ਸੂਰਬੀਰ ਜਿਸ ਦਿਨ ਦਾ 4 ਸਾਲ ਤੋਂ ਬਣਿਆ, ਇਸ ਮੁੱਖ ਮੰਤਰੀ ਨੇ ਮੇਰਾ ਖਿਆਲ ਹੈ ਕਿ ਪੰਜਾਬੀਆਂ ਦੇ ਲਈ ਡਿਜ਼ਾਸਟਰ ਬਣ ਕੇ ਚੀਫ ਮਿਨਿਸਟਰ ਆ ਗਿਆ ਕਿ ਲੋਕੀ ਹੁਣ ਗੈਂਗਸਟਰਾਂ ਤੇ ਟੈਰਰਿਸਟਾਂ ਤੇ ਗੁੰਡਿਆਂ ਦੀ ਰਹਿਮੋ ਕਰਮ ਤੇ ਉਹ ਜਿਹੜੇ ਨੇ ਹੁਣ ਚੱਲ ਰਹੇ ਨੇ। ਮੁੱਖ ਮੰਤਰੀ ਨੇ ਕੱਲ੍ਹ ਕਿਹਾ ਕਿ ਅੱਤਵਾਦੀ ਜਾਂ ਗੈਂਗਸਟਰ, ਇਹ ਕਿਹਾ ਕਿ ਰੰਧਾਵਾ ਸਾਹਿਬ ਤੁਹਾਡੇ ਪਾਲੇ ਨੇ। ਮੁੱਖ ਮੰਤਰੀ ਸਾਹਿਬ ਸ਼ਰਮ ਕਰੋ। ਚੀਫ ਮਿਨਿਸਟਰ ਦਾ ਕੰਮ ਹੁੰਦਾ 6 ਮਹੀਨੇ ਤੱਕ ਆਪੋਜੀਸ਼ਨ ਤੇ ਐਲੀਗੇਸ਼ਨ ਲਾਵੇ, 6 ਮਹੀਨੇ ਕਹਿੰਦਾ ਕਿ ਤੁਹਾਡੇ ਪਾਲੇ ਨੇ, ਤਾਂ ਅੱਜ 4.25 ਸਾਲ ਹੋ ਗਏ ਨੇ। ਚੀਫ ਮਿਨਿਸਟਰ ਸਾਹਿਬ, ਇਹ ਸਾਡੇ ਨਹੀਂ ਪਾਲੇ, ਇਹ ਤੁਹਾਡੇ ਗੁੰਡੇ ਪਾਲੇ ਨੇ। ਉਹਨਾਂ ਨੇ ਕਿਹਾ ਕਿ ਰਿਜ਼ਲਟ ਆ ਕੇ ਉਹ ਲੈ ਕੇ ਆਉਣ, ਐਡਰੈਸ ਕਿਹਾ ਨਾ, ਕਹਿੰਦਾ ਐਡਰੈਸ ਲੈ ਕੇ ਆਓ। ਯਾਰ ਜੇ ਚੀਫ ਮਿਨਿਸਟਰ ਨੂੰ ਇਹ ਨਹੀਂ ਪਤਾ ਕਿ ਐਡਰੈਸ ਨਹੀਂ ਹੁੰਦੇ, ਤੇਰੀ ਪੁਲਿਸ ਕੋਲ ਐਡਰੈਸ ਹੁੰਦੇ ਨੇ, ਤੇਰੇ SHO ਰਲੇ ਨੇ, ਤੇਰੇ SSP ਰਲੇ ਨੇ, ਤੇਰੀ ਸਾਰੀ ਪੁਲਿਸ ਰਲ ਗਈ ਆ, ਤੂੰ ਇਸ ਕਰਕੇ ਰਲ ਗਈ ਆ ਤੇ ਤੇਰੇ ਵਰਗੇ ਚੀਫ ਮਿਨਿਸਟਰ ਨੇ ਉਹਨਾਂ ਦਾ ਮੋਰਲ ਹੀ ਇੰਨਾ ਡਾਊਨ ਕਰ ਦਿੱਤਾ ਪੰਜਾਬ ਪੁਲਿਸ ਦਾ, ਜਿਹੜੀ ਮੰਨੀ ਜਾਂਦੀ ਸੀ ਪੂਰੇ ਵਰਲਡ ਦੇ ਵਿੱਚ ਕਿ ਇੱਕ ਸਟਰੋਂਗ ਪੁਲਿਸ ਆ। ਇਸ ਮੁੱਖ ਮੰਤਰੀ ਨੇ ਉਹ ਪੁਲਿਸ ਦਾ ਮੋਰਲ ਇੰਨਾ ਡਾਊਨ ਕਰ ਦਿੱਤਾ ਕਿ ਉਹ ਗੈਂਗਸਟਰਾਂ ਦੇ ਨਾਲ ਲੜਾਈ ਲੜਨ ਨੂੰ ਤਿਆਰ ਨਹੀਂ, ਉਹ FIR ਲਿਖਣ ਨੂੰ ਤਿਆਰ ਨਹੀਂ, ਉਹ ਤੁਹਾਡੀ ਰਿਪੋਰਟ ਲਿਖਣ ਨੂੰ ਤਿਆਰ ਨਹੀਂ ਗੇ। ਮੁੱਖ ਮੰਤਰੀ ਸਾਹਿਬ ਆਪਣੀ ਕਲਮ ਕੱਢੋ। DGP ਨੂੰ ਮੈਂ ਕਹਿਣਾ ਕਿ ਜੇ ਤੇਰੇ 'ਚ ਥੋੜ੍ਹੀ ਜਿਹੀ ਵੀ ਜ਼ਮੀਰ ਹੈਗੀ ਆ, ਤੇਰੇ 'ਚ ਕੋਈ ਹੈਗੀ ਆ ਤੇ ਤੂੰ ਕੋਈ ਗੱਲ ਸੁਣਨਾ ਚਾਹੁੰਦਾ ਜਾਂ ਤੇਰੇ 'ਚ ਕੋਈ ਅੱਖ 'ਚ ਸ਼ਰਮ ਹਯਾ ਹੈਗੀ ਆ ਕਿ ਪੰਜਾਬ ਕਿਸ ਕਿਸ ਪਾਸੇ ਤੁਰਿਆ ਫਿਰਦਾ, ਪੁਰਾਣੇ ਜਿਹੜੇ DGP ਰਹੇ ਨੇ ਜੇ ਉਹਨਾਂ ਵਰਗੇ ਤੇਰੇ 'ਚ ਕੋਈ ਅਣਖ।